ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਈ ਜਰਸੀ, ਤੇ ਇੱਕ ਵਹਿੜ ਆ ਬਈ ਸੂਣ ਵਾਲੀ ਆ, ਇੱਕ ਗੱਬਣ ਵੱਛੀ ਆ ਬਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੋਖਾ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹੂੰ ਨੇੜੇ ਪਿੰਡ ਬਾਈ?
ਨੇੜੇ ਹੈਗਾ ਛੰਨਾ, ਭਦੌੜ ਤੇ ਹੈ ਨਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ ਬਾਈ।
ਠੀਕ ਆ ਬਾਈ। ਅੱਜ ਤਰੀਕ
ਅੱਜ ਤਰੀਕ ਬਾਈ ਪੰਦਰਾਂ ਤੇ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ।
ਪੰਦਰਾਂ ਦੋ ਹਜ਼ਾਰ ਚੌਵੀ।
ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕਿੰਨੇ ਟਾਈਮ ਦੀ ਗੱਭਣ?
ਬਾਈ, ਪੌਣੇ ਪੰਜ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਆ ਬਾਈ, ਕੋਈ ਕਰਾ ਕੇ ਲਏ ਤਾਂ ਦਸੀ ਜਾਂਦੀ ਹੈ ਬਾਈ।
ਚੈੱਕ ਪਾਸ ਅਗਲਾ ਆਪਦੀ ਕਰਾ ਲਿਆ ਨਾ ਵੀਰੇ।
ਪੱਟੀ ਪੱਟੀ ਨੇ।
ਹਾਂ, ਝੋਲੀ ਬੜੀ ਕਮਾਲ ਆ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ ਬਈ।
ਹੂੰ ਨਾ ਨਾ ਦੁੱਧ ਬਾਈ ਉਹ ਤਾਂ ਕਹਿੰਦੇ ਸੀ ਤੇਤੀ ਚੌਂਤੀ ਕਿਲੋ ਚੋਇਆ, ਬਾਕੀ ਮੈਂ ਨਹੀਂ ਕਹਿ ਸਕਦਾ ਬਾਈ।
ਤੇ ਮਾਂ ਦਾ ਦੁੱਧ ਕਿੰਨਾ ਸੀ? ਠੀਕ ਆ, ਖੋਲ ਦੋ ਬਾਈ, ਤੋੜ ਕੇ ਦਿਖਾ ਦੋ।
ਹਾਂ,
ਤੇਤੀ ਚੌਂਤੀ ਲੀਟਰ ਦਾ ਬਾਈ ਕਹਿੰਦਾ ਮਾਲਕਾਂ ਨੇ ਰਿਕਾਰਡ ਦੱਸਿਆ ਬਾਈ, ਆਪਦੀ ਜੱਜਮੈਂਟ ਨਾਲ ਲੈ ਜਿਓ।
ਮੂੰਹੋਂ ਦੋ ਦੰਦ ਆ ਬਾਈ।
ਫਰੰਟ ਫਰੰਟ ਚੰਗਾ, ਫੇਸ ਬੜਾ ਚੰਗਾ, ਸਮੀ ਪਲੀ ਆ ਬੱਚੀ, ਰਾਜੀ ਆਉ, ਕੱਦ ਵੱਡ ਵੀ ਚੰਗਾ, ਗੱਬਣਾ ਚੈੱਕ ਪਾਸ ਆ, ਬਾਈ ਦੀ ਕਰਵਾਈ ਵੀ ਆ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾਇਓ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ, ਚੰਗੀ ਆ, ਨਿਖਰੀ ਵੀ ਬੱਚੀ ਆ ਬਾਈ, ਤੋਰਾ ਤਾਰਾ ਕਮਾਲ ਦਾ। ਕੀ ਮੁੱਲ ਆ ਵੀਰੇ ਦਾ?
ਇਹਦਾ ਮੁੱਲ ਬਾਈ ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਰੁਪਇਆ।
ਹਾਂਜੀ ਬਾਈ।
ਮਾਨਤਾਨ ਹੋ ਜੂ?
ਹਾਂ ਬਾਈ,
ਤਰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖਪਣਾ ਬੱਚੀ ਦੇ ਵਿੱਚ ਬਹੁਤ ਚੰਗਾ।
ਦੇਖ ਬਾਈ, ਕੰਨ ਕੋਨੂੰ ਛੋਟਾ ਛਾਟਾ
ਸਹੀ ਗੱਲ ਆ ਬਈ। ਠੰਡੀ ਠੁੰਡੀ ਆ ਨਾ, ਉਹ ਤਾਂ ਵਧੀਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਫੁੱਲ ਆ ਬਾਈ।
ਬਹੁਤ ਬਾਈ, ਕਿੰਨੀ ਕਹਦੇ ਨਾਲ ਫਿਰਦੀ ਲੈ ਚੱਲ।
ਤੋਰਾ ਤਾਰਾ ਕਮਾਲ ਆ, ਰੰਗ ਰੂਪ ਦੀ ਚੰਗੀ ਆ, ਮੁੱਲ ਚੋਂ ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਇਹਦਾ ਗੱਲ ਕਰ ਬਾਈ, ਖੁਰਾਕ ਦੀ ਕੱਚੀ ਆ ਥੋੜੀ ਜੀ, ਇਹਨੇ ਸਾਂਭੇ ਨਹੀਂ, ਆਪਣੇ ਕੋਲ ਤਾਂ ਕੱਲ ਹੀ ਆਈ ਆ।
ਹੂੰ ਠੀਕ ਆ ਬਾਈ,
ਹਾਂਜੀ ਬਾਈ, ਮੂੰਹ ਮੱਥੇ ਦੀ ਬਹੁਤ ਸਾਫ ਆ, ਬੈਠ ਉੱਚੀ ਕੱਦ ਦੀ ਬਹੁਤ ਆ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਅੱਗੇ ਵੀਰੇ ਸੁੱਖ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਕਰਮ ਵਾਲੀ, ਕਿੰਨੇ ਦਿਨ ਲੈਂਦੀ ਹੈ?
ਇਹ ਬਾਈ ਦੂਜਾ ਸੂਆ ਬਾਈ, ਮੇਰੇ ਕੋਲੇ ਵੀਡੀਓ ਪਈ ਆ, ਮੈਂ ਡਾਕਟਰ ਤੋਂ ਚੈੱਕ ਕਰਾਈ ਆ, ਫੇਰ ਮੈਂ ਸੌਦਾ ਕਰਿਆ, ਮੇਰੇ ਕੋਲੇ ਮੋਬਾਈਲ 'ਚ ਪਈ ਆ, ਦਿਖਾ ਵੀ ਦੇਵਾਂਗੇ ਆਪਾਂ।
ਹੂੰ
ਡਾਕਟਰ ਤਾਂ ਕਹਿੰਦਾ ਵੀ ਸਤਾਰਾਂ ਤੋਂ ਉੱਨੀ ਦਿਨ ਦੇ ਵਿੱਚ ਵਿੱਚ ਲੈ, ਸਤਾਰਾਂ ਲੈ ਜੇ, ਅਠਾਰਾਂ ਜਾਂ ਉੱਨੀ ਦਿਨ ਲਊਗੀ ਲਾਸਟ। ਮੇਰੇ ਹਿਸਾਬ ਨਾਲ ਵੀਹ ਲੈ ਜੇ, ਬਾਈ ਲੈ ਜੇ, ਮੈਂ ਨਹੀਂ ਕਹਿ ਸਕਦਾ, ਉਹਦੀ ਕੋਈ ਚੈੱਕ ਕਰਾ ਕੇ ਲੈ ਜੇ, ਮੇਰੀ ਕਰਾਈ ਵੀ ਆ।
ਠੀਕ ਹੈ ਵੀਰੇ। ਹੂੰ ਠੀਕ ਆ, ਠੰਡੀ ਬਹੁਤ ਆ ਹੈ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਬਹੁਤ ਆ।
ਉੱਨੀ ਬਥੇਰੀ ਆ ਬਾਈ ਡਾਕਟਰ, ਠੰਡੀ ਬਹੁਤ ਆ, ਦੂਜਾ ਸੂਆ। ਨਾ ਨਾ
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਵੱਡੀ ਗੱਲ ਠੰਡੀ ਸੀਲ ਦੀ ਆ ਯਾਰ ਹਨਾ।
ਨਾ ਨਾ ਉੱਨੀ ਬਹੁਤ ਆ ਬਾਈ, ਇਹ ਚੀਜ਼ਾਂ ਘਰੇ ਰੱਖਣ ਨੂੰ ਜਾਂ ਬਹੁਤ ਵਧੀਆ ਰਹਿੰਦੀਆਂ ਬਾਈ।
ਹੂੰ ਜਿਵੇਂ ਮਰਜ਼ੀ ਹੂੰ ਮੱਝ ਵਰਗਾ ਦੁੱਧ ਦੇਊ, ਫੈਂਡ ਫੁੰਡ ਫੁੱਲ ਚੰਗੀ, ਉਹ ਕੱਲਾ ਕੱਲਾ ਥਣ ਲੈ, ਕਮਾਲ ਆ ਬਈ, ਕਿਆ ਬਾਤ।
ਨਾ ਹਾਂ ਨਾ ਨਾ ਨਾ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ, ਝੋਲੀ ਚੰਗੀ ਆ, ਬਲ ਚੰਗੇ ਆ।
ਹਾਂ ਬਾਈ, ਧੁੰਨ ਦੇਖ ਲਾ ਅੱਖ
ਵੈਸੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਈ, ਆਪਾਂ ਨਹੀਂ ਪੁੱਛਿਆ ਐਵੇਂ ਕਹਿ ਦਈਏ, ਅੱਖ ਦੇਖ ਲਾ ਸੁਰਮੇ ਵਾਲੀ ਆ, ਤੇ ਧੁੰਨ ਸੂਹ ਦੇਖ ਲਾ, ਸਾਰੀਆਂ ਪਿਓਰ ਆ ਸਾਹੀਵਾਲ,
ਹੂੰ ਹੂੰ ਸਹੀ ਗੱਲ ਆ ਬਾਈ। ਤੇ ਵੰਨ ਵੁੰਨ ਧੁੰਨ ਧੁੰਨ ਵਗੈਰਾ ਝਾਲਰ ਝੁੱਲਰ ਬਹੁਤ ਚੰਗੀ ਆ, ਸਾਹੀਵਾਲ ਆ ਬਾਈ ਪਿਓਰ, ਫੇਸ ਬੜਾ ਪਿਆਰਾ ਤੇ ਸੁਰਮੇ ਵਾਲੀ ਅੱਖ ਆ।
ਬਾਕੀ ਕੁਛ ਨਹੀਂ ਕਹਿੰਦੀ, ਉੱਨੀ ਬਹੁਤ ਆ। ਹਾਂਜੀ ਬਾਈ, ਪਲੀ ਪੁਲੀ ਦੇਖ ਲੈ, ਜਿੰਦ ਜਾਨ ਦੇਖ ਲੈ ਵਾ।
ਹੂੰ ਹਾਂ, ਸਮੇਂ ਪਲੀ ਫੁੱਲ ਆ ਬਾਈ, ਰਾਜੀ ਰੂਜੀ ਆ, ਵਲ ਬੁਲ ਬਹੁਤ ਪਏ ਆ, ਸਾਰੀਆਂ ਵਲ ਢੱਲਾਂ ਕੱਢੂਗੀ ਫੇਰ ਸੋਹਣਾ ਕਰਮ ਵਾਲੀ। ਦਿਨ ਬਾਈ ਨੇ ਦੱਸਿਆ ਵੀ ਆਪਾਂ ਚੈੱਕ ਕਰਵਾਈ ਆ ਤੇ ਐਸਟੀਮੇਟ ਜਾਂ ਬਾਈ ਨੇ ਦੱਸਿਆ ਵੀ ਇੰਨੇ ਕੁ ਦਿਨ ਲੈਂਦੀ ਆ।
ਚੌਂਕ ਦਮਕ ਦੇਖ ਲੈ ਡਾਕਟਰ, ਬੈਠ ਕਿੰਨੀ ਆ। ਹਾਂ, ਇਹਦਾ ਪੰਤਾਲੀ ਹਜ਼ਾਰ।
ਤੇ ਮੁੱਲ ਕੀ ਆ ਇਹਦਾ ਫਿਰ? ਮਾਨਤਾਨ ਹੋ ਜੂ।
ਹਾਂਜੀ
ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਹਜੇ ਕੱਲ ਹੀ ਆਈ ਇਹਨੇ, ਦਿਲ ਜਾ ਨਹੀਂ ਧਰਿਆ।
ਠੀਕ ਆ। ਹੂੰ ਅੱਗੇ ਵੀਰੇ ਸੁੱਖ ਵੱਛੀ ਬਾਰੇ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਬਾਈ ਹੋਊਗੀ ਸਾਲ ਦੇ ਵਿੱਚ ਵਿੱਚ।
ਠੀਕ ਆ ਬਾਈ।
ਹਾਂਜੀ ਬਾਈ, ਕੋਈ ਪਤਾ ਨਹੀਂ ਬਾਈ, ਕੋਈ ਪਤਾ ਨਹੀਂ ਬਾਈ ਯਾਰ।
ਕਿਹੜੇ ਟੀਕੇ ਦੀ ਆ ਬਾਈ? ਮਾਂ ਦਾ ਦੁੱਧ ਬਾਈ? ਠੀਕ ਆ ਬਾਈ। ਐਸਟੀਮੇਟ ਜਾਂ?
ਨਹੀਂ ਕੋਈ ਪਤਾ ਨਹੀਂ, ਐਵੇਂ ਕਹਿ ਦਈਏ ਕਿਹੜੀ ਦਾ ਆਪਾਂ ਨੂੰ ਪਤਾ, ਆਪਾਂ ਦੱਸ ਦਿੰਦੇ ਮਾੜਾ ਮੋਟਾ।
ਓਕੇ ਓਕੇ ਬਾਈ, ਓਕੇ।
ਹਾਂਜੀ ਬਾਈ।
ਕੱਦ ਬੈੱਡ ਠੀਕ ਆ ਤੇ ਫੇਸ ਬੜਾ ਪਿਆਰਾ ਬਾਈ।
ਹਾਂ, ਚਾਰ ਥਾਣਾ ਬਾਈ ਇਹਦੇ ਵੀ।
ਥਣ ਜ਼ਰੂਰ ਨੇੜ ਤੋਂ ਚੈੱਕ ਕਰਵਾਵਾਂਗੇ, ਫੇਸ ਬੜਾ ਚੰਗਾ ਹਨਾ।
ਹਾਂਜੀ ਬਾਈ।
ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ, ਝੋਲੀ ਜ਼ਰੂਰ ਚੈੱਕ ਕਰਵਾਵਾਂਗੇ ਨੇੜ ਤੋਂ।
ਇਹ ਬਾਈ ਇਹਦੇ ਸੰਗਲ ਪਾਇਆ ਹੋਇਆ ਸੀਗਾ, ਖੁੱਲੀ ਨਹੀਂ ਛੱਡੀ ਸੀ ਇਹ।
ਅੱਛਾ।
ਹਾਂ, ਅਲਕ ਤਾਂ ਮੰਨਦੀ ਹੈ ਕੱਲੀ ਇਹ, ਕੱਲੀ ਤੇ ਲੈ ਕੇ ਇਹਦੇ ਸੰਗਲ ਕੱਲ ਲਾਇਆ।
ਹੂੰ ਸੰਗਲ ਪਾਇਆ ਵਾ ਸੀ ਬਾਈ ਕਹਿੰਦਾ ਤੇ ਤਲਿਆਰਾ ਬਾਈ ਨੇ ਪਾਇਆ, ਤੇ ਉਸ ਹਿਸਾਬ ਨਾਲ ਬਾਈ ਫਿਰ ਮੂਹਰੀ ਤੋਂ ਹਲਕਤ ਜਿਹੜੀ ਮੰਨਦੀ ਆ, ਤੋਰਾ ਤਾਰਾ ਚੰਗਾ ਬਾਈ।
ਹਾਂ ਹਾਂ, ਚਾਰ ਥਾਣਾ ਡਾਕਟਰ, ਉੱਤੋਂ ਪੱਧਰ ਪੁੱਧਰ ਬਹੁਤ ਆ ਦੇਖ ਬੱਚੀ ਹੈ, ਨਰਾਲੇ ਚਾਰ ਥਾਣਾ ਦੇ।
ਹੂੰ ਸਹੀ ਗੱਲ ਆ ਬਾਈ। ਹੂੰ ਝੋਲੀ ਬਹੁਤ ਚੰਗੀ ਆ, ਦਿਖਾਵਾਂਗੇ ਕੋਈ ਨੀ ਨੇੜੇ ਤੋਂ ਬਾਈ।
ਹੂੰ,
ਫੇਸ ਦੇਖੋ, ਫੇਸ ਵੀ ਕਰਮਾਈ ਦਾ ਚੰਗਾ ਗਾ। ਤੇ ਕੀ ਮੁੱਲ ਆ ਇਹਦਾ ਫਿਰ?
ਮੁੱਲ ਡਾਕਟਰ ਪੰਦਰਾਂ ਹਜ਼ਾਰ।
ਮਾਨਤਾਨ ਹੋ ਜੂ।
ਹਾਂਜੀ ਡਾਕਟਰ ਕਰਤਾ।
ਪੰਦਰਾਂ ਹਜ਼ਾਰ ਰੁਪਈਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਤੋਰੇ ਤਾਰੇ ਦੀ ਸਾਫ ਆ, ਥਣ ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਲੈ ਬਾਈ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਤੇ ਨਾਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ।
ਕੋਈ ਤਿੰਨੇ ਲੈ ਜੂ ਡਾਕਟਰ ਇਕੱਠੇ, ਚੰਗਾ ਮਾਨ ਤਾਣ ਕਰ ਦਾਂਗੇ ਆਪਾਂ।
ਹਾਂਜੀ, ਬਹੁਤ ਠੀਕ ਹੈ ਵੀਰੇ,
ਹਾਂ, ਕੋਈ ਆਨਲਾਈਨ ਕਹੇ ਤਾਂ ਅੱਧੀ ਪੇਮੈਂਟ ਪਹਿਲਾਂ ਪਵਾਵਾਂਗੇ।
ਠੀਕ ਹੈ ਵੀਰੇ।
ਬਾਕੀ ਹੁਣ ਕਿਵੇਂ ਆ ਤੂੰ ਕਿਹਾ ਸੀਗਾ ਸ਼ਾਹੀ ਵਾਲਾ ਲੈ, ਕੁਛ ਨਹੀਂ ਕਹਿੰਦੀ, ਲੈ ਫਿਰਦਾ ਰਹਿ, ਕੋਨੀ ਐਵੇਂ ਖਿੱਚੀ ਜਾ ਇਹਨੂੰ ਸਾਨੂੰ ਲੈ।
ਹੂੰ ਠੰਡੀ ਬਹੁਤ ਹੈ ਯਾਰ, ਕਿਆ ਬਾਤ ਆ, ਸਹੀ ਗੱਲ ਆ ਬਾਈ।
ਹੂੰ।
ਧੰਨਵਾਦ ਵੀਰੇ।